ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਜਿੰਦਰ ਹਰਗੜੀਆ ਹੁਸ਼ਿਆਰਪੁਰ ਤੋਂ, ਤੇ ਮੇਰੇ ਨਾਲ ਅੱਜ ਕੈਮਰਾਮੈਨ ਨੇ ਸੰਜੀਵ ਕੁਮਾਰ ਜੀ ਹੁਸ਼ਿਆਰਪੁਰ ਤੋਂ ਅਸੀਂ, ਤੇ ਨਾਲ ਅਸੀਂ ਅੱਜ ਜਿਹੜੀ ਤੁਹਾਡੀ ਸ਼ਖਸੀਅਤ ਦੀ ਮੁਲਾਕਾਤ ਕਰਾਉਣ ਜਾ ਰਹੇ ਹਾਂ, ਬੜੀ ਨਿਵੇਕਲੀ ਤੇ ਅਨੋਖਾ ਸ਼ੌਕ ਰੱਖਦੇ ਨੇ। ਇਹਨਾਂ ਦਾ ਪਿੰਡ ਬਸੀ ਦੌਲਤ ਖਾਂ ਹੁਸ਼ਿਆਰਪੁਰ ਤੋਂ ਫਗਵਾੜਾ ਸੜਕ ਤੇ, ਤੇ ਨਾਮ ਹੈ ਇਹਨਾਂ ਦਾ ਸਤੀਸ਼ ਪਾਲ ਜੀ। ਤੇ ਬਾਕੀ ਜਿਹੜਾ ਇਹਨਾਂ ਦਾ ਸ਼ੌਕ ਆ, ਜਦੋਂ ਤੁਸੀਂ ਸੁਣੋਗੇ ਤੇ ਤੁਸੀਂ ਵੀ ਦਿਮਾਗ ਵਿੱਚ ਜ਼ਰੂਰ ਸੋਚੋਗੇ ਕਿ ਯਾਰ, ਕਿਹੋ ਜਿਹੇ ਇਨਸਾਨ ਹਾਲੇ ਵੀ ਦੁਨੀਆ ਤੇ ਬਚੇ ਹੋਏ ਨੇ। ਤੇ ਆਓ ਆਪਾਂ ਗੱਲ ਕਰਦੇ ਹਾਂ ਸਤੀਸ਼ ਪਾਲ ਜੀ ਨਾਲ। ਸਤੀਸ਼ ਪਾਲ ਜੀ, ਸਵਾਗਤ ਹੈ ਤੁਹਾਡਾ।
Thank you ਜੀ।
ਸਤੀਸ਼ ਪਾਲ ਜੀ, ਇਹ ਜਿਹੜਾ ਸ਼ੌਕ ਆ ਦੋਸਤੋ, ਮੈਂ ਸੰਜੀਵ ਭਾਜੀ ਨੂੰ ਕਹੂੰਗਾ ਕਿ ਥੋੜ੍ਹਾ ਦਿਖਾਲੂਗੇ। ਇੱਕ ਫਾਈਲ ਆ ਦੋਸਤੋ ਸਾਡੇ ਕੋਲ, ਇਹ ਤੁਸੀਂ ਹੈਰਾਨ ਹੋਵੋਗੇ ਵੀ ਇਹ ਫਾਈਲ ਦੇ ਵਿੱਚ ਕੀ ਆ। ਇਹ ਜਿਹੜੇ ਕਾਗਜ਼ ਆ, ਇਹ ਸਰਟੀਫਿਕੇਟ ਨੇਗੇ ਆਪਣੇ ਇਹਨਾਂ ਨੇ, ਪਰ ਇਹ ਜਿਹੜੀ ਇਹਨਾਂ ਨੇ ਕਮਾਈ ਕੀਤੀ ਆ, ਉਹ ਸਰਟੀਫਿਕੇਟਾਂ ਤੋਂ ਵੀ ਕਿਤੇ ਜ਼ਿਆਦਾ ਕਮਾਲ ਦੀ ਹੈ। ਤੁਸੀਂ ਦੇਖਦੇ ਰੇਣੂਕਾ ਸ਼ਹਾਨੇ, ਜਿਹੜੀ ਐਕਟਰੈਸ ਦੂਰਦਰਸ਼ਨ ਦਾ ਬਹੁਤ ਪ੍ਰਸਿੱਧ ਨਾਟਕ ਸੁਰਭੀ ਸੀਗਾ, ਉਹਦੇ ਅਦਾਕਾਰਾ ਨੇ, ਹੈ ਨਾ। ਤੁਸੀਂ ਇਹ ਦੇਖ ਸਕਦੇ ਆ, ਜਿਹੜੇ ਲੋਕ ਸਭਾ ਦੇ ਅਧਿਅਕਸ਼ ਸੀਗੇ ਪੀ ਏ ਸੰਗਮਾ ਜੀ, ਉਹਨਾਂ ਦਾ ਜਿਹੜਾ ਹੈਗਾ ਲੈਟਰ ਤੁਸੀਂ ਦੇਖ ਸਕਦੇ ਹੈਗੇ ਆ। ਪੀ ਏ ਸੰਗਮਾ ਜੀ ਜਿਹੜੇ ਲੋਕ ਸਭਾ ਦੇ ਅਧਿਅਕਸ਼ ਸੀਗੇ 1997 ਦੇ ਵਿੱਚ। ਇਸੇ ਤਰ੍ਹਾਂ ਜਦੋਂ ਤੁਸੀਂ ਹੋਰ ਦੇਖੋਗੇ, ਬਹੁਤ ਸਾਰੀਆਂ ਸ਼ਖਸੀਅਤਾਂ ਦੇ ਜਿਹੜੇ ਹੈਗੇ ਆ, ਇਹਨਾਂ ਦੇ ਕੋਲ ਲੈਟਰ ਹੈਗੇ। ਜਿਹੜੇ ਚੰਦਰ ਸ਼ੇਖਰ ਪ੍ਰਧਾਨ ਮੰਤਰੀ ਸੀਗੇ, ਇਹ ਉਹਨਾਂ ਦੇ ਵੱਲੋਂ ਜਿਹੜਾ ਹੈਗਾ ਲੈਟਰ ਸਤੀਸ਼ ਪਾਲ ਜੀ ਨੂੰ ਆਇਆ ਹੋਇਆ। ਇਹੋ ਜਿਹੇ ਹੀ ਜਿਹੜੇ ਹੈਗੇ ਆ, ਮੈਂ ਤੁਹਾਨੂੰ ਦੱਸਦਾ ਕਿ ਇਹ ਅਖਿਲ ਭਾਰਤੀ ਜਿਹੜੀ ਕਾਂਗਰਸ ਕਮੇਟੀ ਆ, ਉਹਦੇ ਵੱਲੋਂ ਹੈਗਾ ਆਰ ਕੇ ਧਵਨ ਜੀ ਦਾ ਲੈਟਰ ਆ। ਤੁਸੀਂ ਹੋਰ ਬੜਾ ਹੈਰਾਨ ਹੋ ਜਾਓਗੇ ਕਿ ਜਿਹੜਾ ਹੈਗਾ British high commission new Delhi ਤੋਂ ਹੈਗਾ, Office of the High Commissioner, ਠੀਕ ਹੈ ਜੀ, ਸਰ ਡੇਵਿਡ ਗੋਰ, ਠੀਕ ਹੈ ਜੀ। ਇਹ ਸਰ ਜਿਹੜਾ ਲੈਟਰ ਆ ਦੋਸਤੋ, ਇਹ ਜਦੋਂ ਪ੍ਰਿੰਸ ਦੀ ਰਾਜਕੁਮਾਰੀ ਜਿਹੜੀ ਡਾਇਨਾ ਸੀਗੀ, ਉਹਨਾਂ ਦੀ ਜਦੋਂ ਮੌਤ ਸੀਗੀ, ਉਹਦੇ ਤੇ ਇਹਨਾਂ ਨੇ ਜਿਹੜਾ ਉਹਨਾਂ ਨੂੰ ਕਾਰਡ ਭੇਜਿਆ ਸੀ, ਉਹਦੇ ਜਵਾਬ ਵਿੱਚ ਆ। ਤੇ ਇਹੋ ਜਿਹੇ ਕਾਰਡ ਹੋਰ ਵੀ ਬਹੁਤ ਸਾਰੇ ਨੇ, ਜਿਹਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਅਮਿਤਾਭ ਬੱਚਨ ਤੋਂ ਲੈ ਕੇ ਵਿਸ਼ਵ ਸੁੰਦਰੀ ਡਾਇਨਾ ਹੇਡਨ ਤੱਕ ਦੀਆਂ ਹੈਗੀਆਂ। ਤੇ ਮੈਂ ਤੁਹਾਡੇ ਨਾਲ ਉਹ ਗੱਲ ਕਰਾਉਂਦਾ, ਮੈਂ ਤੁਹਾਨੂੰ ਡਾਇਨਾ ਹੇਡਨ ਦੀ ਇੱਕ ਤਸਵੀਰ ਦਿਖਾਲਦੇ ਹਾਂ ਅਸੀਂ, ਬਾਕੀ ਫਿਰ ਜਿਹੜੀਆਂ ਤੁਹਾਡੇ ਨਾਲ ਆਹ ਤੁਸੀਂ ਦੇਖ ਸਕਦੇ ਆ, ਆਹ Diana Hayden, MIss World Diana Hayden ਤੁਸੀਂ ਦੇਖ ਸਕਦੇ ਆ। ਇਹ ਉਹਦੇ ਵੱਲੋਂ ਲਿਖਿਆ ਗਿਆ, "Dear Satish, keep smiling, Diana Hayden." ਇਹ ਜਿਹੜੀ ਵਿਸ਼ਵ ਸੁੰਦਰੀ ਅਮਿਤਾਭ ਬੱਚਨ ਤੋਂ ਲੈ ਕੇ, ਜੇ ਤੁਸੀਂ ਲੇਖਕਾਂ ਦੀ ਗੱਲ ਕਰੋਗੇ ਤੇ ਖੁਸ਼ਵੰਤ ਸਿੰਘ ਜੀ ਤੱਕ, ਜਿਹੜੇ ਖੁਸ਼ਵੰਤ ਸਿੰਘ ਜੀ ਆਪਣੇ ਵਿਸ਼ਵ ਦੇ ਵੱਡੇ ਰਾਈਟਰ ਹੋਏ ਪੰਜਾਬੀ ਦੇ, ਤੇ ਉਹਨਾਂ ਦੇ ਵੱਲੋਂ ਵੀ ਲਿਖਿਆ ਲੈਟਰ ਤੁਹਾਨੂੰ ਹੁਣੀ ਦਿਖਾਲਦੇ ਹੈਗੇ ਆ, ਖਤ ਲਿਖਿਆ ਜਿਹੜਾ ਸਤੀਸ਼ ਪਾਲ ਜੀ ਨੂੰ। ਤੇ بہت سارے دوستو، جیہڑے خط ہیگے آ، اوہ فیر تہانوں اسیں باقی اوہناں دے بارے جیہڑی ہیگی چرچا کردے آں جی۔ آہ تسیں دیکھ سکدے آ، 6 ਅਕਤੂਬਰ 97 ਨੂੰ ਲਿਖیا ہے جی۔ ਡੀਅਰ ਸਤੀਸ਼ ਜੀ, ਆਹ ਫਰੋਮ ਤੁਸੀਂ ਪੜ੍ਹ ਸਕਦੇ ਆ ਖੁਸ਼ਵੰਤ ਸਿੰਘ। ایہہ اسے طرح دے ایہناں کول جیہڑے ہیگے آ سینکڑے لیٹر ہیگے آ۔ تے جیہڑا اج مدعا ہیگا، اوہ فیر اج ایہناں نال اسیں اسے ٹاپک تے گلاں کراں گے۔ تے نال میرے سنجیو کمار جی۔ آؤ ਸਤੀਸ਼ ਪਾਲ ਜੀ، دسو وی اپنا بچپن کتھے بیتیا تے ایہہ شوق کدوں توں پیا؟
سب توں پہلاں تاں میں شری رجندر ہرگڑیا جی دا دلوں سواگت کردا، ایہناں دی ٹیم دا، جنہاں نے مینوں اک موقع دتا اپنے بارے دسن دا جی۔ بچپن میرا ہوشیارپور چ گزریا۔ گورنمنٹ کالج چوں میں گریجوایشن کیتی۔ گریجوایشن کرنے توں بعد میں بمبے چلا گیا سی، اوتھے تھوڑی دیر میں کم کیتا۔ اس توں بعد میں ہماچل چ اک چھوٹی جیہی دکان کیتی ہے۔ اوہ دکان تے مینوں شوق پیدا ہویا کہ میں وی کچھ ایداں دا کم کراں جس دے نال کہ میرا ناں وی ہووے، گنیز بک آف ورلڈ چ میرا ناں درج ہووے، لمکا بک آف ورلڈ چ ناں درج ہووے۔ فیر میں اک سمپل پوسٹ کارڈ لیندا سی، 25 پیسے اوہدی قیمت سی۔ 1 روپے دے چار پوسٹ کارڈ لے کے میں پوسٹ کارڈ پوسٹ کردا سیگا۔ پریزیڈنٹ آف انڈیا نوں میں پوسٹ کارڈ پوسٹ کردا سیگا، اوہدا مینوں جواب آ جاندا۔ پرنس ڈائنا ایکسپائر ہوئی، ایمبیسی نوں میں فیر لیٹر لکھیا 25 پیسے دا، اوہدا مینوں جواب آ گیا۔
ਸਤੀਸ਼ ਜੀ, جیہڑے ایہہ لیٹر تسیں دسے، شخصیتاں دے بارے اسیں تہاڈے توں پچھاں گے ضرور سمیں سمیں دے وچ۔ ایہہ جدوں تہانوں شوق پے گیا، فیر تسیں لیٹر لکھنے، خط لکھنے شروع کر دتے، 25 پیسے دا پوسٹ کارڈ۔ فیر جیہڑا جدوں تہانوں ਬਹੁਤ خوشی ہوئی، اوہ پہلا کیہڑا خط سیگا؟
سب توں پہلاں مینوں چیف منسٹر ہماچل دا لیٹر آیا ہیگا، اوہناں دا ہینڈ رٹن سیگا، اوہ خط پا کے مینوں بہت خوشی ہوئی۔ اس توں بعد فیر مینوں ڈائنا دا لندن توں لیٹر آیا ہیگا، جس MIss World بنی سیگی، اوہنے میرے من نوں ਬਹੁਤ خوشی دتی ہے جی فیر۔
جی، تے جیہڑا آپاں گل کریے، تسیں سیلیبرٹی جداں آپاں کہندے، جیہڑے پرسدھ لوک بڑے آ، جنہاں نوں لوک دیکھنا چاہندے، جنہاں نوں ملنا چاہندے آ، اوہناں دے وچوں دیش دے وچ ساڈے اک ہیرو دی گل کریے فلمی کھیتر دے وچ، تاں امیتابھ بچن دا بڑا وڈا ناں آ۔ تہاڈا اوہناں نال وی ہویا رابطہ؟
ہاں جی، میں اوہناں نوں وی اک لیٹر لکھیا سیگا، فیر اوہناں دا مینوں لیٹر دا جواب آ گیا سیگا جی امیتابھ بچن جی دا۔ میں اوہناں دا بہت شکریہ ادا کردا کہ اوہناں نے مینوں اک پوسٹ کارڈ دا لیٹر دا مینوں اوہنے جواب دتا جی۔
جی، تے تسیں ایہہ کداں تہاڈے من دے وچ آیا، تسیں کیویں سوچیا ایہہ کہ تسیں ہریک کھیتر ਮੰਨ ਲਓ ਤੁਸੀਂ ਇੱਕ ਵਿਸ਼ਵ ਸੁੰਦਰੀ ਨੂੰ ਲੈਟਰ ਲਿਖ ਰਹੇ ਆ, ਤੁਸੀਂ ਭਾਰਤ ਦੇ ਰਾਸ਼ਟਰਪਤੀ ਨੂੰ ਖਤ ਲਿਖ ਰਹੇ ਆ, ਉਹਦਾ ਜਵਾਬ ਤੁਹਾਨੂੰ ਮਿਲ ਰਿਹਾ। ਫਿਰ ਤੁਸੀਂ ਫਿਲਮੀ ਦੁਨੀਆ ਦੇ ਇੱਕ ਸ਼ਖਸੀਅਤ ਨੂੰ ਖਤ ਲਿਖ ਰਹੇ ਆ, ਤੇ ਇੱਦਾਂ ਹੀ ਤੁਸੀਂ ਜਿਹੜਾ ਇੱਕ ਖਤ ਲਿਖਿਆ, ਉਹ ਇੱਕ ਬੜਾ ਪਿਆਰਾ ਖਤ ਹੈਗਾ ਜਿਹਦਾ ਤੁਹਾਨੂੰ ਜਵਾਬ ਵੀ ਮਿਲਿਆ। ਲੇਖਕ ਖੁਸ਼ਵੰਤ ਸਿੰਘ ਜੀ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਬਹੁਤ ਪੜ੍ਹਿਆ ਸੁਣਿਆ ਜਾਂਦਾ ਵਰਲਡ ਦੇ ਵਿੱਚ, ਉਹਨਾਂ ਨਾਲ ਕਿੱਦਾਂ ਮਨ ਦੇ ਵਿੱਚ ਆਇਆ?
ਉਹਨਾਂ ਦੇ ਨਾਲ ਇਸ ਤਰ੍ਹਾਂ ਆਇਆ ਜੀ, ਟਾਈਮ ਆਫ ਇੰਡੀਆ ਦਾ ਧਰਮਯੁੱਗ ਮੈਗਜ਼ੀਨ ਚੱਲਦਾ ਹੁੰਦਾ, ਇਲਸਟ੍ਰੇਟਡ ਵੀਕਲੀ ਆਫ ਇੰਡੀਆ ਚੱਲਦਾ ਹੁੰਦਾ ਸੀਗਾ, ਉਹ ਵੀ ਮੈਂ ਕਾਲਜ ਟਾਈਮ ਦੇ ਵਿੱਚ ਪੜ੍ਹਿਆ ਸੀਗਾ ਜੀ। ਉਹਨਾਂ ਦਾ ਬਰਥਡੇ ਸੀਗਾ, ਫਿਰ ਮੈਂ ਉਹਨਾਂ ਨੂੰ ਪੋਸਟ ਕਾਰਡ ਲਿਖਿਆ, ਉਹਦਾ ਮੈਨੂੰ ਉਹਨੇ ਹੈਂਡ ਰਿਟਨ ਜਵਾਬ ਦਿੱਤਾ, ਜਿਹੜਾ ਕਿ ਮੈਂ ਬਹੁਤ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਹੈਗਾ ਜੀ।
ਜੀ। ਦੋਸਤੋ, ਇੱਕ ਤੁਹਾਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਊਗੀ ਕਿ ਇਹਨਾਂ ਕੋਲ ਹਿਮਾਚਲ ਦੇ ਜਿਹੜੇ ਸਾਬਕਾ ਤਿੰਨ ਮੁੱਖ ਮੰਤਰੀ ਨੇ, CM ਨੇ, ਚੀਫ ਮਿਨਿਸਟਰ ਨੇ, ਉਹਨਾਂ ਦੇ ਜਿਹੜੇ ਇਹਨਾਂ ਨੇ ਉਹਨਾਂ ਨੂੰ ਖਤ ਲਿਖੇ ਸੀਗੇ ਸਤੀਸ਼ ਪਾਲ ਜੀ ਨੇ, ਉਹਨਾਂ ਦੇ ਵੀ ਇਹਨਾਂ ਨੂੰ ਜਵਾਬ ਮਿਲਿਆ। ਉਹਦੇ ਬਾਰੇ ਵੀ ਜਾਣਕਾਰੀ ਦਿਓ, ਕਿਹੜੇ ਕਿਹੜੇ ਮੁੱਖ ਮੰਤਰੀ ਸੀਗੇ ਜੀ?
ਸਭ ਤੋਂ ਪਹਿਲਾਂ ਤਾਂ ਸ਼੍ਰੀ ਵੀਰਭੱਦਰ ਸਿੰਘ ਜੀ ਨੂੰ ਮੈਂ ਲੈਟਰ ਲਿਖਿਆ, ਉਹਨਾਂ ਦਾ ਜਵਾਬ ਆਇਆ। ਸ਼੍ਰੀ ਸ਼ਾਂਤਾ ਕੁਮਾਰ ਜੀ ਨੂੰ ਮੈਂ ਲੈਟਰ ਲਿਖਿਆ, ਉਹਨਾਂ ਦਾ ਜਵਾਬ ਆਇਆ। ਸ਼੍ਰੀ ਪ੍ਰੇਮ ਕੁਮਾਰ ਧੂਮਲ ਜੀ ਨੂੰ ਲੈਟਰ ਲਿਖਿਆ, ਉਹਨਾਂ ਦਾ ਮੈਨੂੰ ਜਵਾਬ ਆਇਆ ਜੀ।
ਕਿਆ ਬਾਤ ਆ! ਦੇਖੋ ਤੁਸੀਂ ਦੋਸਤੋ, ਦੇਖੋ, ਭਾਵੇਂ ਸਾਡੇ ਦੇਸ਼ ਦੇ ਵਿੱਚ ਇਹੋ ਜਿਹੇ ਜਿਹੜੇ ਸ਼ੌਕ ਰੱਖਣ ਵਾਲੇ ਆ, ਉਹਨਾਂ ਨੂੰ ਜਨੂੰਨੀ, ਸਿਰ ਫਿਰੇ ਕਿਹਾ ਜਾਂਦਾ, ਪਰ ਜਦੋਂ ਤੁਸੀਂ ਇਹ ਚੀਜ਼ਾਂ ਅਗਰ ਕਿਸੇ ਵਿਦੇਸ਼ ਦੇ ਵਿੱਚ ਹੋਣ ਤਾਂ ਇਹੋ ਜਿਹੀਆਂ ਸ਼ਖਸੀਅਤਾਂ, ਉਹਨਾਂ ਨੈਸ਼ਨਲ ਸੈਲੀਬ੍ਰਿਟੀ ਦੇ ਤੌਰ 'ਤੇ ਇਹਨਾਂ ਨੂੰ ਲੋਕ ਪਛਾਣੂਗੇ, ਇਹਨਾਂ ਦੀ ਕਦਰ ਪਾਊਗੇ। ਅਸੀਂ ਕਿਸੇ ਵੀ ਇਨਸਾਨ ਦੀ ਕਦਰ ਉਹਦੇ ਜੀਂਦੇ ਜੀ ਬਹੁਤ ਘੱਟ ਪਾਉਂਦੇ ਹਾਂ, ਤੇ ਉਹਨਾਂ ਵਿੱਚੋਂ ਇੱਕ ਸ਼ਖਸੀਅਤ ਮੈਨੂੰ ਲੱਗਦਾ ਕਿ ਸਤੀਸ਼ ਪਾਲ ਜੀ ਵੀ ਆ, ਜਿਨ੍ਹਾਂ ਨੇ 25 ਪੈਸੇ ਦੇ ਪੋਸਟ ਕਾਰਡ ਦੇ ਨਾਲ ਮੁੱਖ ਮੰਤਰੀਆਂ ਤੋਂ ਲੈ ਕੇ, ਵਿਸ਼ਵ ਸੁੰਦਰੀ ਤੋਂ ਲੈ ਕੇ, ਭਾਰਤ ਦੇ ਰਾਸ਼ਟਰਪਤੀ ਤੋਂ ਲੈ ਕੇ ਕਿਸੇ ਜਾਣੀ ਕਿ ਇਹੋ ਜਿਹੀ ਸ਼ਖਸੀਅਤਾਂ ਜਿਨ੍ਹਾਂ ਦਾ ਆਪਾਂ ਲੈਂਦੇ ਜ਼ਿਕਰ ਕਰਦੇ ਹਾਂ, ਉਹਨਾਂ ਤੱਕ ਰਾਬਤਾ ਬਣਾਇਆ, ਉਹਨਾਂ ਦੇ ਇਹਨਾਂ ਨੂੰ ਜਵਾਬ ਮਿਲੇ ਆ। ਤੇ ਇੱਕ ਮੈਂ ਸਤੀਸ਼ ਜੀ ਤੁਹਾਨੂੰ ਹੋਰ ਪੁੱਛਣਾ ਚਾਹਾਂਗਾ, ਤੁਹਾਨੂੰ ਲੋਕ ਸਭਾ ਦੇ ਸਪੀਕਰਾਂ ਦੇ ਵੀ ਜਿਹੜੇ ਆਪਣੇ ਭਾਰਤ ਦੇ ਆ, ਉਹਨਾਂ ਦੇ ਵੀ ਤੁਹਾਡਾ ਖਤਾਂ ਖਿਤਾਬਤ ਦੇ ਵਿੱਚ ਜਵਾਬ ਆਏ ਆ, ਉਹ ਉਹਨਾਂ ਦੇ ਵਿੱਚ ਕੌਣ ਕੌਣ ਸੀਗੇ?
ਉਹ ਸ਼੍ਰੀ ਪੀ.ਏ. ਸੰਗਮਾ ਜੀ ਦਾ ਮੈਨੂੰ ਲੈਟਰ ਆਇਆ ਜੀ। ਸ਼੍ਰੀ ਬਾਲ ਜੋਗੀ ਜੀ ਦਾ ਮੈਨੂੰ ਲੈਟਰ ਆਇਆ ਜੀ, ਉਹਨਾਂ ਨੂੰ ਮੈਂ ਲੈਟਰ ਲਿਖਿਆ ਜੀ, ਉਹਨਾਂ ਦਾ ਮੈਨੂੰ ਜਵਾਬ ਆਇਆ ਹੈ ਜੀ।
ਤੇ ਸਤੀਸ਼ ਜੀ, ਜਿੱਦਾਂ ਕਦੀ ਤੁਸੀਂ ਇੰਨਾ ਕੰਮ ਕੀਤਾ, ਤੁਹਾਡੀ ਫਿਰ ਇਸ ਪਿੱਛੇ ਸੁਪਨਾ ਕੀ ਸੀਗਾ? ਤੁਸੀਂ ਕੀ ਚਾਹੁੰਦੇ ਸੀਗੇ ਕਿ ਮੈਨੂੰ ਕੀ ਹਾਸਲ ਹੋਵੇ ਇਹਨਾਂ ਚੀਜ਼ਾਂ ਤੋਂ?
ਮੇਰੀ ਇਹ ਦਿਲੀ ਖੁਆਇਸ਼ ਸੀਗੀ ਜੀ ਕਿ ਮੇਰਾ ਵੀ ਨਾਂ ਹੋਵੇ ਜੀ, ਲਿਮਕਾ ਵਰਲਡ ਆਫ ਬੁੱਕ ਰਿਕਾਰਡ 'ਚ ਮੇਰਾ ਨਾਂ ਦਰਜ, Guinness book of world record 'ਚ ਮੇਰਾ ਨਾਂ ਦਰਜ ਹੋਵੇ। ਕਿਉਂਕਿ ਮੈਂ Guinness book of world record ਕਿਤਾਬ ਪੜ੍ਹਦਾ ਸੀਗਾ, ਉਹ 'ਚ ਇੱਦਾਂ ਦੇ ਅਨੋਖੇ ਸ਼ੌਂਕ ਲੋਕਾਂ ਦੇ ਹੁੰਦੇ ਸੀਗੇ, ਉਹਨਾਂ ਵੱਲ ਦੇਖ ਕੇ ਮੈਨੂੰ ਵੀ ਪ੍ਰੇਰਨਾ ਮਿਲੀ ਹੈ ਜੀ।
ਜੀ, ਤੇ ਤੁਸੀਂ ਕੁਛ ਇਸ ਦੇ ਸੰਬੰਧੀ ਯਤਨ ਨਹੀਂ ਕੀਤਾ ਕਿ ਤੁਹਾਡਾ ਜਿੱਦਾਂ ਲਿਮਕਾ ਬੁੱਕ ਆਫ ਰਿਕਾਰਡਸ ਦੇ ਵਿੱਚ ਨਾਂ ਆ ਜਾਏ, ਜਿਹੜੀ ਲਿਮਕਾ ਬੁੱਕ ਆਫ ਇੰਡੀਆ ਆ, ਹੈ ਨਾ, ਤਾਂ ਜਾਂ ਗਿਨੀਜ਼ ਬੁੱਕ, ਉਹਦੇ ਲਈ ਤੁਹਾਡਾ ਕੋਈ ਯਤਨ ਹੋਇਆ ਅੱਜ ਤੱਕ?
ਹਾਂਜੀ, ਮੈਂ ਕੋਸ਼ਿਸ਼ ਕੀਤੀ, ਉਹਨਾਂ ਨੂੰ ਮੈਂ ਖ਼ਤੋ ਖਿਤਾਬ ਉਹਨਾਂ ਦੇ ਨਾਲ ਕੀਤੀ ਹੈ। ਉਹਨਾਂ ਦੇ ਲੈਟਰ ਆਉਂਦੇ, ਉਹਨਾਂ ਫੋਰਮੈਲਿਟੀ ਬਹੁਤ ਜ਼ਿਆਦਾ ਹੁੰਦੀ ਸੀਗੀ, ਉਹ ਜਿਹੜੀ ਕਿ ਮੇਰੀ ਸਮਝ ਦੇ ਵਿੱਚ ਨਹੀਂ ਆਉਂਦੀ ਹੁੰਦੀ ਸੀਗੀ ਉਹ, ਇਸ ਕਰਕੇ ਮੈਨੂੰ ਕੋਈ ਉਹਦੇ ਬਾਰੇ ਪਤਾ ਨਹੀਂ ਲੱਗਾ ਜੀ ਮੇਰਾ।
ਜੀ, ਤੇ ਮੈਂ ਜਿਹੜੇ ਸਾਡੇ ਦਰਸ਼ਕ ਆ, ਖੁਦ ਆਪਣੇ ਵੱਲੋਂ ਵੀ ਤੇ ਜੇ ਕਰ ਸਕਦਾ ਹੋਇਆ ਜ਼ਰੂਰ ਕਰਾਂਗਾ, ਤਾਂ ਮੈਂ ਜਿਹੜਾ ਸਾਡਾ ਕੋਈ ਦਰਸ਼ਕ ਦੇਖ ਰਿਹਾ, ਉਹ ਵੀ ਜੇ ਸਤੀਸ਼ ਪਾਲ ਜੀ ਦੀ ਕੋਈ ਮਦਦ ਇਸ ਖੇਤਰ ਦੇ ਵਿੱਚ ਕਰਨਾ ਚਾਹੇ, ਨੂੰ ਲੈ ਕੇ ਜੇ ਕੋਈ ਉਹਨਾਂ ਦੀ ਮਦਦ ਕਰੇ ਤੇ ਬਹੁਤ ਜ਼ਿਆਦਾ ਵਧੀਆ ਹੋਊਗਾ। ਸਤੀਸ਼ ਜੀ, ਹੁਣ ਆਪਾਂ ਅਗਲੇ ਮੁੱਦੇ ਤੇ ਆਉਂਦੇ ਹਾਂ ਕਿ ਤੁਸੀਂ ਇੱਕ ਆਪਾਂ ਕਹਿ ਸਕਦੇ ਹਾਂ ਲੇਬਰ ਕਲਾਸ ਤਬਕੇ ਨਾਲ ਸੰਬੰਧ ਰੱਖਦੇ ਆ। ਫਿਰ ਇਹ ਖ਼ਤੋ ਖਿਤਾਬ ਜਦੋਂ ਤੁਸੀਂ 25 ਪੈਸੇ ਦਾ ਲੈਟਰ ਲਿਖਣਾ ਸ਼ੁਰੂ ਕੀਤਾ, ਜਦੋਂ ਪੋਸਟ ਕਾਰਡ ਹੁੰਦੇ ਸੀ, ਉਦੋਂ ਉਹਦੀ 25 ਪੈਸੇ ਦੀ ਵੀ ਬਹੁਤ ਵੈਲਿਊ ਸੀਗੀ, ਤੇ ਤੁਸੀਂ ਇਹ ਆਪਣੇ ਖਰਚੇ ਦੇ ਨਾਲ ਨਾਲ ਕਿੱਦਾਂ ਇਸ ਸ਼ੌਕ ਨੂੰ ਪਾਲਦੇ ਰਹੇ?
ਉਹ ਮੈਂ ਆਪਣੀ ਸੇਵਿੰਗ ਕਰਦਾ ਹੁੰਦਾ ਸੀਗਾ ਜੀ। ਸੇਵਿੰਗ ਦੇ ਨਾਲ 1 ਰੁਪਏ ਚਾਰ ਪੋਸਟ ਕਾਰਡ ਆਉਂਦੇ ਸੀਗੇ ਜੀ। ਫਿਰ ਮੈਂ ਉਹ ਪੋਸਟ ਕਾਰਡ ਲਿਖਦਾ ਸੀਗਾ, ਫਿਰ ਮੈਨੂੰ ਉਹਦਾ ਜਵਾਬ ਆਉਂਦਾ ਸੀਗਾ ਜੀ।
ਜੀ, ਤੇ ਸਤੀਸ਼ ਜੀ, ਇੱਕ ਹੋਰ ਵੀ ਦੱਸੋ ਕਿ ਤੁਹਾਡੇ ਬਾਰੇ ਜਿੱਦਾਂ ਤੁਸੀਂ ਇਹ ਪ੍ਰਾਪਤੀਆਂ ਕੀਤੀਆਂ, ਕਦੀ ਇਹਦੇ ਬਾਰੇ ਕਿਤੇ ਅਖਬਾਰ ਵਿੱਚ ਜਾਂ ਕਿਤੇ ਚੈਨਲ ਤੇ ਕੁਛ ਚੀਜ਼ ਸ਼ਾਇਆ ਵੀ ਹੋਈ ਹੈਗੀ ਆ?
ਨਹੀਂ, ਉਸ ਟਾਈਮ ਤਾਂ ਚੈਨਲ ਨਹੀਂ ਸੀਗੇ। ਹੋਰ ਅਖਬਾਰਾਂ 'ਚ ਮੇਰੀਆਂ ਕਾਫੀ ਖਬਰਾਂ ਆਈਆਂ ਹੈਗੀਆਂ ਜੀ। ਰੀਡਰ ਡਾਈਜੈਸਟ, MBD ਵਾਲੇ ਇੱਕ ਬੁੱਕ ਚਲਾਉਂਦੇ ਹੁੰਦੇ ਸੀਗੇ, ਉਹਦੇ ਵਿੱਚ ਮੇਰੀ ਡਿਟੇਲ ਆਈ ਹੋਈ ਹੈ ਜੀ। ਹੋਰ ਕਾਫੀ ਅਖਬਾਰਾਂ 'ਚ ਮੇਰੀਆਂ ਖਬਰਾਂ ਆ ਚੁੱਕੀਆਂ ਜੀ ਉਸ ਟਾਈਮ ਦੀਆਂ।
ਤੇ ਦੋਸਤੋ, ਇਹ ਇੱਕ ਬੜੀ ਜਿੰਦਾ ਦਿਲੀ ਦੀ ਮਿਸਾਲ ਇਨਸਾਨ ਨੇ ਸਤੀਸ਼ ਪਾਲ ਜੀ। ਤੁਸੀਂ ਇੱਕ ਇਹਨਾਂ ਦਾ ਇੱਕ ਹੋਰ ਸ਼ੌਕ ਦੇਖੋ ਕਿ ਇਹਨਾਂ ਨੇ MLA ਦੀ ਚੋਣ ਲੜੀ ਆ, ਵਿਧਾਨ ਸਭਾ ਦੀ ਚੋਣ ਲੜੀ ਆ, ਔਰ ਜਿਹੜੀ ਇਹਨਾਂ ਨੇ ਵਿਧਾਨ ਸਭਾ ਦੀ ਚੋਣ ਲੜੀ ਆ, ਉਹ ਵੀ ਇੱਕ ਇਹਨਾਂ ਦਾ ਸੁਪਨਾ ਸੀ ਬੜਾ ਅਨੋਖਾ ਰਿਕਾਰਡ ਬਣਾਉਣ ਦਾ ਕਿ ਚਲੋ ਜੇ ਜਿੱਤਦੇ ਨਹੀਂ, ਇਹਨਾਂ ਦੇ ਜਿਹੜਾ ਦਿਮਾਗ ਆ ਉਹਦੇ ਵਿੱਚ Guinness Book of World Records ਦੇ ਵਿੱਚ ਆਉਣ ਦੇ ਲਈ ਇਹਨਾਂ ਦਾ ਦੇਖੋ ਦਿਮਾਗ ਕਿੰਨਾ ਕੰਮ ਕਰਦਾ ਸੀ। ਚਲੋ ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜਾ ਸਰਕਾਰਾਂ ਜਿਹੜੀਆਂ ਹੁੰਦੀਆਂ ਜਾਂ ਜਿਹੜਾ ਸਮਾਂ ਹੁੰਦਾ, ਮੁੱਲ ਬਹੁਤ ਸਮੇਂ ਸਮੇਂ ਨਾਲ ਪੈਂਦਾ। ਮੈਂ ਆਪਣੇ ਜਿਹੜੇ ਵੀਰ ਆ ਸੰਜੀਵ ਕੁਮਾਰ ਜੀ ਆ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇੱਕ ਸਤੀਸ਼ ਜੀ ਨੇ ਨਾ ਜਿਹੜਾ ਹੋਰ ਵੀ ਮਾਰਕਾ ਮਾਰਿਆ ਚੋਣ ਲੜਨ ਦਾ ਸੀਗਾ, ਉਹਦੇ ਬਾਰੇ ਵੀ ਇੱਕ ਇਹਨਾਂ ਨੇ ਹਿਮਾਚਲ ਦੇ ਨੂਰਪੁਰ, ਹਾਂਜੀ, ਨੂਰਪੁਰ ਵਿਧਾਨ ਸਭਾ ਦੇਖੋ ਖੇਤਰ ਦੇ ਇੱਕ ਜਿਹੜਾ ਹੈਗਾ, ਉੱਥੋਂ ਨਿਰਦਲੀ ਉਮੀਦਵਾਰ ਦੇ ਤੌਰ ਤੇ ਚੋਣ ਲੜੀ ਸੀ, ਤਾਂ ਇਹਨਾਂ ਦਾ ਜਿਹੜਾ ਚੋਣ ਨਿਸ਼ਾਨ ਸੀਗਾ ਗੁੜੀਆ ਸੀਗਾ। ਤੇ ਆਪਾਂ ਸਤੀਸ਼ ਜੀ ਨੂੰ ਪੁੱਛਦੇ ਹਾਂ ਕਿ ਜਿਹੜਾ ਸਤੀਸ਼ ਜੀ, ਇਹ ਜਿਹੜੀ ਤੁਸੀਂ ਚੋਣ ਲੜੀ ਆ, ਇੱਕ ਪਾਸੇ ਤੁਹਾਡਾ ਇਹ ਸੀਗਾ, ਇਹਦੇ ਪਿੱਛੇ ਕੀ ਸੀਗਾ ਜੀ?
ਇਹ ਚੋਣ ਲੜਨੇ ਦਾ ਮੇਰਾ ਮਕਸਦ ਇਹ ਸੀਗਾ ਜੀ, ਮੈਂ ਮਿਨੀਮਮ ਵੋਟ ਹਾਸਲ ਕਰਨਾ ਚਾਹੁੰਦਾ ਸੀਗਾ ਜੀ, ਕਿ ਜੇ ਮਿਨੀਮਮ ਵੋਟ ਪਈ ਹੋਵੇ, ਉਹਦਾ ਵੀ ਇੱਕ ਰਿਕਾਰਡ ਬਣਦਾ ਹੈਗਾ ਗਿਨੀਜ਼ ਬੁੱਕ ਆਫ ਵਰਲਡ ਦੇ ਰਿਕਾਰਡ ਦੇ 'ਚ।
ਜੀ।
ਮਿਨੀਮਮ ਵੋਟ ਦਾ ਮੈਂ ਰਿਕਾਰਡ ਬਣਾਉਣਾ ਚਾਹੁੰਦਾ ਸੀਗਾ ਜੀ।
ਜੀ।
ਉਹ ਮੈਨੂੰ 43 ਦੇ ਕਰੀਬ ਵੋਟਾਂ ਪਈਆਂ ਸੀ, ਜੋ ਕਿ ਬਹੁਤ ਜ਼ਿਆਦਾ ਸੀਗੀਆਂ ਜੀ।
ਜੀ।
ਮਿਨੀਮਮ ਵੋਟਾਂ ਬਹੁਤ ਘੱਟ ਦਾ ਰਿਕਾਰਡ ਮੈਂ ਬਣਾਉਣਾ ਚਾਹੁੰਦਾ ਸੀ, ਉਹ ਮੇਰਾ ਰਿਕਾਰਡ ਨਹੀਂ ਬਣ ਸਕਿਆ ਜੀ। ਇਸ ਲਈ ਮੈਂ ਇਲੈਕਸ਼ਨ ਲੜਿਆ ਸੀਗਾ ਜੀ।
ਜੀ। ਤੇ ਸਤੀਸ਼ ਜੀ, ਜਿਹੜਾ ਤੁਸੀਂ ਇਹ ਸ਼ੌਕ ਪਾਲਿਆ, ਜਿੱਦਾਂ ਆਪਾਂ ਇਹਨੂੰ ਪੰਜਾਬੀ 'ਚ ਕਹੀਏ ਘਰ ਫੂਕ ਤਮਾਸ਼ਾ ਦੇਖਣ, ਕਿੰਨਾ ਸਮਾਂ ਤੁਸੀਂ ਪੋਸਟ ਕਾਰਡ ਲਿਖਦੇ ਆ, ਕਿਹਨੂੰ ਲਿਖਣਾ, ਉਹਦਾ ਐਡਰੈਸ ਹਾਸਲ ਕਰਨਾ, ਉਹਦਾ ਪਤਾ ਹਾਸਲ ਕਰਨਾ, ਫਿਰ ਉਹਨੂੰ ਤੁਸੀਂ ਪੋਸਟ ਕਰਨ ਜਾਂਦੇ ਆ, ਫਿਰ ਉਹਦਾ ਜਵਾਬ ਆਉਂਦਾ, ਜਾਂ ਕਿਸੇ ਦਿਮਾਗ ਦੇ ਨਾਲ ਉਹਦੀ ਗੱਲ ਕਰਦੇ, ਤਾਰੀਫ ਕਰਦੇ, ਜਾਂ ਕਿਸੇ ਮੁੱਦੇ 'ਤੇ ਦੁੱਖ ਸੁੱਖ ਸੰਵੇਦਨਾ ਪ੍ਰਗਟ ਕਰਦੇ ਆ। ਤੇ ਜਿਹੜਾ ਇੱਦਾਂ ਦੀਆਂ ਚੀਜ਼ਾਂ ਨੂੰ ਘਰ ਜਿਹੜਾ ਤੁਹਾਡਾ ਪਰਿਵਾਰ ਸੀਗਾ, ਉਹਨਾਂ ਦਾ ਇਹਨੂੰ ਲੈ ਕੇ ਕਿੱਦਾਂ ਦਾ ਰਵੱਈਆ ਸੀਗਾ ਜੀ?
ਦੇਖੋ ਜੀ, ਪਰਿਵਾਰ ਵੱਲੋਂ ਮੈਨੂੰ ਪੂਰਾ ਸਹਿਯੋਗ ਸੀਗਾ ਜੀ। ਉਹ ਕਹਿੰਦੇ ਜੋ ਕੁਛ ਤੂੰ ਕਰ ਰਿਹਾ, ਬਿਲਕੁਲ ਠੀਕ ਕਰ ਰਿਹਾ ਹੈਗਾ। ਜੀ। ਔਰ ਸਿਰਫ ਮੈਂ 1 ਘੰਟਾ ਰੋਜ਼ ਟਾਈਮ ਇਸ ਵਾਸਤੇ ਦਿੰਦਾ ਹੁੰਦਾ ਸੀ, ਬਾਕੀ ਮੈਂ ਆਪਣਾ ਕੰਮ ਕਰਦਾ ਹੁੰਦਾ ਸੀਗਾ ਜੀ। ਜੀ। ਪਰਿਵਾਰ ਦਾ ਮੈਨੂੰ ਪੂਰਾ ਸਹਿਯੋਗ ਰਿਹਾ। ਪੋਸਟ ਕਾਰਡ ਮੇਰੇ ਬੱਚੇ ਲੈ ਕੇ ਆਉਂਦੇ ਹੁੰਦੇ ਸੀ, ਮੇਰੀ ਮਿਸਿਜ਼ ਪੋਸਟ ਕਾਰਡ ਨੂੰ ਪੋਸਟ ਕਰ ਦਿੰਦੀ ਹੁੰਦੀ ਸੀ, ਮੈਂ ਬੈਠਾ ਪੋਸਟ ਕਾਰਡ ਲਿਖ ਦਿੰਦਾ ਸੀਗਾ ਤੇ ਮੇਰਾ ਕੰਮ ਹੋ ਜਾਂਦਾ ਸੀਗਾ ਜੀ।
ਜੀ, ਸਤੀਸ਼ ਜੀ, ਜਿਹੜਾ ਅੱਜ ਤੁਹਾਡੇ ਕੋਲ, ਮੈਂ ਤਾਂ ਇਸ ਨੂੰ ਕਹਾਂਗਾ ਕਿ ਤੁਸੀਂ ਇੱਕ ਖਜ਼ਾਨਾ ਸਾਂਭਿਆ ਆ। ਇਹ ਦੇਰ ਸਵੇਰ ਦੀ ਜ਼ਰੂਰ ਮੁੱਲ ਪਊਗਾ, ਅੱਜ ਨਹੀਂ ਕੱਲ੍ਹ ਪਊਗਾ, ਪਰਸੋਂ ਪਊਗਾ। ਤੇ ਅਸੀਂ ਚਾਹੁੰਦੇ ਹਾਂ ਵੀ ਜੇ ਜੀਂਦੇ ਜੀ ਮੁੱਲ ਪਵੇ ਤੇ ਉਹਦੀ ਵੈਲਿਊ ਹੋਰ ਹੋ ਜਾਂਦੀ ਆ। ਦੋਸਤੋ, ਇੱਕ ਮੈਂ ਸੰਜੀਵ ਜੀ ਨੂੰ, ਸਾਡੇ ਨਾਲ ਕੈਮਰਾਮੈਨ ਨੇ ਮੇਰੇ ਵੀਰ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਦੋਸਤੋ, ਇੱਕ ਚੀਜ਼ ਹੈਰਾਨ ਹੋ ਜਾਓਗੇ। ਇਹ ਜਿਹੜਾ ਹੈਗਾ ਸ਼ਾਂਤਾ ਕੁਮਾਰ ਜੀ, ਹਿਮਾਚਲ ਦੇ ਮੁੱਖ ਮੰਤਰੀ ਆ, ਉਹਨਾਂ ਦੀ ਲਿਖੀ ਕਵਿਤਾ ਤੇ ਤੁਸੀਂ ਦੇਖ ਸਕਦੇ ਆ, ਉਹਨਾਂ ਦੇ ਨਾਲ ਦਸਤਖਤ ਉਹਨਾਂ ਦੇ, ਉਹਨਾਂ ਦੇ ਨਾਲ ਸੰਤੋਸ਼ ਸ਼ੈਲਜਾ, ਉਹਨਾਂ ਦੀ ਸੁਪਤਨੀ। ਆਹ ਕਵਿਤਾ ਬਹੁਤ ਸੋਹਣੀ ਲਿਖੀ ਹੋਈ ਆ। ਤੇ ਇਹ ਨਾਲ ਉਹਨਾਂ ਦਾ ਜਿਹੜਾ ਗ੍ਰੀਟਿੰਗ ਕਾਰਡ ਆਇਆ ਸੀਗਾ, ਜਿਹੜੇ ਹਿਮਾਚਲ ਪ੍ਰਦੇਸ਼ ਦੇ ਇਹ ਹੈਗੇ ਆ ਸਾਬਕਾ ਮੁੱਖ ਮੰਤਰੀ, ਠੀਕ ਹੈ, ਉਸ ਸਮੇਂ ਇਹ ਕੇਂਦਰੀ ਮੰਤਰੀ ਸੀਗੇ ਜੀ, ਠੀਕ ਹੈ ਜੀ। ਤੇ ਦੋਸਤੋ, ਇਹ ਜਿਹੜੀਆਂ ਚੀਜ਼ਾਂ ਆ ਇਹਨਾਂ ਦੇ ਕੋਲ। ਇੱਕ ਹੋਰ ਆਪਾਂ ਗੱਲ ਸੰਜੀਵ ਜੀ, ਬੜੀ ਪੰਜਾਬ ਦੀ ਸਿਆਸਤ ਨਾਲ ਔਰ ਪੰਜਾਬ ਦੇ ਨਾਲ ਜੁੜੀ ਬੜੀ ਵਧੀਆ ਗੱਲ ਆ ਕਿ ਜਿਹੜੀ ਇਹਨਾਂ ਕੋਲ ਅਨੋਖੀ ਚੀਜ਼ ਪਈ ਆ, ਉਹ ਸਤੀਸ਼ ਜੀ ਦੇ ਕੋਲ ਹੈਗੀ ਆ ਸਵਰਗੀ ਜਿਹੜੇ SGPC ਦੇ ਲੰਬਾ ਸਮਾਂ ਪ੍ਰਧਾਨ ਰਹੇ ਗੁਰਚਰਨ ਸਿੰਘ ਟੌਹੜਾ ਦੀ ਇੱਕ ਜਿਹੜੀ ਲਿਖੀ ਚਿੱਠੀ ਆ, ਜਿਹੜੇ ਇਹਨਾਂ ਨੇ ਖਤ ਲਿਖਿਆ ਸੀ ਗੁਰਚਰਨ ਸਿੰਘ ਟੌਹੜਾ ਜੀ ਨੂੰ, ਉਸ ਦਾ ਜਵਾਬ ਉਹਨਾਂ ਨੇ ਦਿੱਤਾ ਸੀ। ਉਹ ਮੈਂ ਕਹਿੰਦਾ ਉਹ ਜਿਹੜਾ ਵਿਸ਼ਾ ਆ, ਉਹ ਅੱਜ ਵੀ ਬਹੁਤ ਤਰਕ ਸੰਗਤ ਆ। ਮੈਂ ਸੰਜੀਵ ਜੀ ਨੂੰ ਕਹੂੰਗਾ, ਆਹ ਦਿਖਾ ਲਓ, ਗੁਰਚਰਨ ਸਿੰਘ ਟੌਹੜਾ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਇਹ ਜੀ ਤੁਸੀਂ ਇਹ ਜਿਹੜਾ ਇਹ ਚਿੱਠੀ ਦਾ ਵਿਸ਼ਾ ਆ, ਇਹ ਸਤੰਬਰ 23, 1997, ਕਰੀਬ ਕਰੀਬ ਇਸ ਗੱਲ ਨੂੰ 27 ਸਾਲ ਹੋ ਗਏ ਜੀ। ਅੱਜ ਇਹ ਸਤੰਬਰ ਮਹੀਨਾ, ਹੁਣ ਆਪਾਂ 2024 ਦੇ ਵਿੱਚ ਇਹ ਇੰਟਰਵਿਊ ਕਰ ਰਹੇ ਹਾਂ ਤੇ ਤੁਸੀਂ ਪੜ੍ਹ ਰਹੇ ਆ। ਵਿਸ਼ਾ ਮੈਂ ਦਿਖਾ ਲੂੰਗਾ ਕਿ ਇੱਕ ਵਾਰੀ ਦਿਖਾ ਲੈਣ ਆਪਣੇ ਸੰਜੀਵ ਕੁਮਾਰ ਵੀਰ ਜੀ। ਆਹ ਤੁਸੀਂ ਦੇਖ ਸਕਦੇ, ਸਿੱਖੀ ਦੇ ਪ੍ਰਚਾਰ ਲਈ ਸੈਟੇਲਾਈਟ ਟੀਵੀ ਚੈਨਲ ਸ਼ੁਰੂ ਕਰਨ ਬਾਰੇ ਆਪ ਦਾ ਪੱਤਰ ਮਿਤੀ 20/8/97 ਪੁੱਜਾ। ਪ੍ਰਗਟਾਏ ਵਿਚਾਰਾਂ ਤੇ ਭੇਜੀਆਂ ਸ਼ੁਭ ਇੱਛਾਵਾਂ ਲਈ ਹਾਰਦਿਕ ਧੰਨਵਾਦ ਜੀ। ਸਤਿਕਾਰ ਸਹਿਤ ਸ਼ੁਭ ਚਿੰਤਕ ਗੁਰਚਰਨ ਸਿੰਘ ਟੌਹੜਾ। ਦੋਸਤੋ, ਜਿਹੜਾ ਮੈਂ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਪਹਿਲਾਂ ਮੈਂ ਪੁੱਛਾਂਗਾ ਸਤੀਸ਼ ਪਾਲ ਜੀ ਨੂੰ ਕਿ ਇਹ ਵਿਸ਼ਾ ਕੀ ਸੀਗਾ ਜਿਹੜਾ ਤੁਸਾਂ ਨੇ ਗੁਰਚਰਨ ਸਿੰਘ ਟੌਹੜਾ ਜੀ ਨੂੰ ਉਸ ਸਮੇਂ ਪੱਤਰ ਲਿਖਿਆ 1997 ਦੇ ਵਿੱਚ, ਤੇ ਇਹ ਕਿਸ ਚੀਜ਼ ਨੂੰ ਲੈ ਕੇ ਜਵਾਬ ਆਇਆ ਜੀ?
ਇਹ ਅਖਬਾਰ ਦੇ ਵਿੱਚ ਖਬਰ ਆਈ ਸੀ, ਸ਼੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਸੈਟੇਲਾਈਟ ਇੱਕ ਸ਼ੁਰੂ ਕਰਨ ਲੱਗੀ ਆ।
ਸੈਟੇਲਾਈਟ ਚੈਨਲ ਸ਼ੁਰੂਆਤ ਕਰਨ ਦੀ ਗੱਲ। ਦੋਸਤੋ, ਸੈਟੇਲਾਈਟ ਚੈਨਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ੁਰੂ ਕਰਨ ਦੀ ਗੱਲ 1997 ਦੇ ਵਿੱਚ ਚੱਲੀ ਸੀ। 27 ਸਾਲ ਹੋ ਗਏ, ਇੱਥੇ ਤੱਕ ਨਹੀਂ ਪਹੁੰਚ ਸਕੇ। 27 ਸਾਲ ਹੋ ਗਏ, ਇਸ ਥਾਂ ਤੱਕ ਨਹੀਂ ਪਹੁੰਚ ਸਕੇ। ਉਸ ਸਮੇਂ ਗੱਲ ਚੱਲੀ ਸੀ। ਹਾਂਜੀ, ਉਹਦੇ ਬਾਰੇ ਸਤੀਸ਼ ਜੀ।
ਉਹ ਮੈਂ ਇਹਨਾਂ ਨੂੰ ਫਿਰ ਲੈਟਰ ਲਿਖਿਆ ਸੀ ਕਿ ਬਹੁਤ ਖੁਸ਼ੀ ਹੈ ਮਹਿਸੂਸ ਕਰਦੇ ਪੰਜਾਬੀ ਹੋਣ ਦੇ ਨਾਤੇ ਜੀ, ਸਾਡੀ ਸ਼ੁਭ ਇੱਛਾਵਾਂ ਤੁਹਾਡੇ ਨਾਲ ਹੈ, ਜਲਦੀ ਜਲਦੀ ਸੈਟੇਲਾਈਟ ਸ਼ੁਰੂ ਕਰੋ ਤਾਂ ਕਿ ਸਾਡਾ ਇਹ ਧਰਮ ਦਾ ਪ੍ਰਚਾਰ ਪੂਰੇ ਵਰਲਡ ਦੇ ਵਿੱਚ ਕੀਤਾ ਜਾਵੇ। ਉਹਨਾਂ ਦਾ ਫਿਰ ਮੈਨੂੰ ਜਵਾਬ ਆਇਆ, ਸਿਰਫ ਮੈਂ ਇੱਕ ਪੋਸਟ ਕਾਰਡ 25 ਪੈਸੇ ਦਾ ਇਹਨਾਂ ਨੇ ਲਿਖਿਆ ਸੀਗਾ ਜੀ।
ਦੋਸਤੋ, ਤੁਸੀਂ ਯਕੀਨ ਕਰੋਗੇ ਕਿ ਮੈਂ ਅਕਸਰ ਆਪਣੇ ਜਿੰਨੇ ਵੀ ਵੀਡੀਓ ਹੁੰਦੇ ਆ, ਉਹਨਾਂ ਦੇ ਵਿੱਚ ਹਰ ਦੂਜੇ ਚੌਥੇ ਵੀਡੀਓ ਦੇ ਵਿੱਚ ਇੱਕੋ ਹੀ ਗੱਲ ਕਰਦਾ ਕਿ ਪੰਜਾਬੀ ਜਿੰਨੀਆਂ ਗੱਪਾਂ ਮਾਰਦੇ ਆ, ਜਿੰਨੀਆਂ ਫੜਾਂ ਮਾਰਦੇ ਆ, ਉਸ ਦੇ ਮੁਤਾਬਕ ਇਹਨਾਂ ਦਾ ਕਥਨੀ ਤੇ ਕਰਨੀ ਦੇ ਵਿੱਚ ਬਹੁਤ ਅੰਤਰ ਆ। ਇਸੇ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਆ ਕਿ SGPC ਦੇ ਕੋਲ ਪਿਛਲੇ ਸਾਲਾਂ ਦੇ ਵਿੱਚ ਕਿੰਨੇ ਫੰਡ ਸੀ, ਕਿੰਨਾ ਕੁਝ ਸੀਗਾ। 1997 ਦੇ ਵਿੱਚ ਚਰਚਾ ਚੱਲਦੀ ਆ, 27 ਸਾਲ ਹੋ ਗਏ, ਇੱਕ ਬੜਾ ਸੁਨਹਿਰਾ ਯੁੱਗ ਲੰਘਾ ਦਿੱਤਾ ਗਿਆ, ਸੈਟੇਲਾਈਟ ਚੈਨਲ ਸ਼ੁਰੂ ਨਹੀਂ ਕਰ ਸਕੇ। ਔਰ ਗੱਲ ਕਿਤੇ ਤੁਰੀ ਸੀ, ਉਹ ਕਿੱਥੇ ਰਹਿ ਗਈ, ਇਹ ਬੜਾ ਵਿਸ਼ਾ ਵਿਚਾਰਨ ਵਾਲੀ ਗੱਲ ਹੈ। ਤੇ ਸਤੀਸ਼ ਪਾਲ ਜੀ ਦੇ ਕੋਲ ਜਿਹੜਾ ਸਵਰਗੀ ਗੁਰਚਰਨ ਸਿੰਘ ਟੌਹੜਾ ਜੀ ਦਾ ਖਤ ਆ, ਉਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਵਿਰਾਸਤ ਨੂੰ ਸਾਂਭੀ ਬੈਠਾ ਆ, ਜਿਸ ਦੇ ਬਾਰੇ ਅੱਜ ਵੀ ਗੱਲ ਕਰਨੀ ਤਰਕ ਸੰਗਤ ਹੈ ਔਰ SGPC ਨੂੰ ਔਰ ਜਿਹੜੀਆਂ ਸਿੱਖ ਪੰਥ ਦੀਆਂ ਸ਼ੁਭ ਚਿੰਤਕ ਧਿਰਾਂ ਨੇ, ਉਹਨਾਂ ਨੂੰ ਗੱਲ ਕਰਨੀ ਇਸ ਵਿਸ਼ੇ ਤੇ ਬਣਦੀ ਆ ਤੇ ਧੰਨਵਾਦ ਕਰਨਾ ਬਣਦਾ ਸਤੀਸ਼ ਪਾਲ ਜੀ ਦਾ। ਹੋ ਸਕਦਾ ਕਿ SGPC ਤੋਂ ਇਲਾਵਾ ਇਸ ਗੱਲ ਦੀ ਜਿਹੜੀ ਹੈਗੀ ਆ ਸ਼ਾਦੀ ਭਰਨ ਵਾਲੀ ਗੱਲ ਤੁਹਾਨੂੰ ਸਿੱਖ ਇਤਿਹਾਸ ਵਿੱਚ ਬਹੁਤ ਘੱਟ ਮਿਲੇ, ਤੇ ਜਿਹੜਾ ਇਹਨਾਂ ਨੇ ਇਹ ਖਤ ਸਾਂਭਿਆ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਸਮੇਂ ਦੇ ਪ੍ਰਧਾਨ ਗੁਰਚਰਨ ਸਿੰਘ ਟੌਹੜਾ ਜੀ ਦਾ, ਉਹ ਸਿੱਖ ਹਿਸਟਰੀ ਦੇ ਵਿੱਚ ਇੱਕ ਬਹੁਤ ਮੁੱਲਵਾਨ ਆਪਾਂ ਕਹਿ ਸਕਦੇ ਹਾਂ ਜਿਹੜਾ ਹੈਗਾ ਉਹ ਹੈਗਾ ਵਿਰਾਸਤ ਸਾਂਭੀ ਹੋਇਆ ਇਸ ਖਤ ਦੇ ਵਿੱਚ ਜੀ। ਤੇ ਸਤੀਸ਼ ਜੀ, ਜਿੱਦਾਂ ਤੁਹਾਨੂੰ ਇੱਦਾਂ ਇਹ ਚੀਜ਼, ਇਸ ਤੁਹਾਡੇ ਜਿਹੜੀ ਸ਼ੌਕ ਸੀਗਾ, ਇਹਦੇ ਬਾਰੇ ਲੋਕਾਂ ਨੂੰ ਵੀ ਪਤਾ ਹੋਣਾ, ਪਿੰਡ ਦੀਆਂ ਪੰਚਾਇਤਾਂ ਨੂੰ ਵੀ ਜਾਂ ਪ੍ਰਸ਼ਾਸਨ ਤੱਕ ਵੀ, ਕਦੀ ਕੋਈ ਕਿਤੇ ਕਿਸੇ ਨੇ ਇਹਦਾ ਮੁੱਲ ਪਾਇਆ, ਸਨਮਾਨ ਵੀ ਕਿਤੇ ਮਿਲਿਆ ਕਿਸੇ ਚੀਜ਼ ਨੂੰ ਲੈ ਕੇ ਕਿ ਇਹਨਾਂ ਨੇ ਇੰਨਾ ਵਧੀਆ ਸ਼ੌਕ ਪਾਲਿਆ ਹੈ?
ਨਹੀਂ, ਸਨਮਾਨ ਮੈਨੂੰ ਇਹੀ ਮਿਲਦਾ ਸੀਗਾ, ਜਿਹਨੂੰ ਵੀ ਮੈਂ ਦਿਖਾਉਂਦਾ ਸੀਗਾ, ਉਹ ਕਹਿੰਦੇ ਸੀ ਬਹੁਤ ਅੱਛਾ ਤੂੰ ਕੰਮ ਕਰ ਰਿਹਾ ਹੈਗਾ, ਇਹਦਾ ਇੱਕ ਨਾ ਇੱਕ ਦਿਨ ਮੁੱਲ ਪਊਗਾ ਹੈਗਾ, ਤੇਰਾ ਸ਼ੌਂਕ ਬਹੁਤ ਅੱਛਾ ਹੈਗਾ ਜੀ। ਬਸ ਇਹੀ ਮੇਰਾ ਸਨਮਾਨ ਹੁੰਦਾ ਸੀਗਾ ਜੀ।
ਜੀ। ਤੇ ਸਤੀਸ਼ ਜੀ, ਇਹ ਹੁਣ ਅੱਜ ਆਪਾਂ 2024 ਦੇ ਸਤੰਬਰ ਮਹੀਨੇ ਦੇ ਵਿੱਚ ਬੈਠੇ ਹਾਂ, ਇਹ ਜਿਹੜਾ ਸ਼ੌਕ ਸੀਗਾ ਤੁਸਾਂ ਨੂੰ ਕਿਹੜੇ ਸੰਨ ਦੇ ਵਿੱਚ ਸ਼ੁਰੂਆਤ ਹੋਈ ਸੀਗੀ ਜੀ?
ਇਹ 1998 ਵਿੱਚ ਮੈਨੂੰ ਇਸ ਸ਼ੌਂਕ ਦੀ ਸ਼ੁਰੂਆਤ ਹੋਈ ਸੀਗੀ ਜੀ। 1998 1 ਜਨਵਰੀ ਤੋਂ ਮੈਂ ਲੈਟਰ ਲਿਖਣੇ ਸ਼ੁਰੂ ਕੀਤੇ ਸੀਗੇ ਜੀ। ਜੀ। ਉਹ ਸਾਰੇ ਲੈਟਰ ਮੇਰੇ ਕੋਲ ਹੈਗੇ ਆ ਜੀ।
ਢਾਈ ਦਹਾਕੇ ਤੋਂ ਵੱਧ ਸਮਾਂ ਹੋ ਗਿਆ। ਤੇ ਜਿਹੜੀ ਇਸ ਦੌਰਾਨ ਜਿਹੜੇ ਖਤਾਂ ਦੀ ਗਿਣਤੀ ਆ, ਉਹ ਵੱਖ-ਵੱਖ ਸ਼ਖਸੀਅਤਾਂ ਦੀ, ਉਹ ਕਿੰਨਿਆਂ ਕੁ ਦੇ ਕਰੀਬ ਪਹੁੰਚ ਚੁੱਕੀ ਆ?
ਲੈਟਰ ਤਾਂ 100 ਦੇ ਕਰੀਬ ਹੋਣਗੇ ਜੀ ਮੇਰੇ ਕੋਲ ਜੀ। ਜੀ। ਹਾਂਜੀ, ਹਾਂਜੀ।
ਜੀ। ਸਤੀਸ਼ ਜੀ ਥੋੜ੍ਹਾ ਨਰਵਸ ਵੀ ਨੇ, ਕਿਉਂਕਿ ਕੈਮਰੇ ਦੇ ਸਾਹਮਣੇ ਜਿਹੜਾ ਹੁੰਦਾ ਕਦੀ ਕਦੀ ਇੱਦਾਂ ਹੋ ਜਾਂਦਾ। ਔਰ ਜਿਹੜਾ ਮੈਂ ਦੇਖ ਰਿਹਾ ਸੀਗਾ, ਇਹਨਾਂ ਦੇ ਕੋਲ ਦੋਸਤੋ ਫਾਈਲ ਆ ਨਾ, ਇਹਦੇ ਵਿੱਚ ਹੀ ਇਹਨਾਂ ਕੋਲ ਸੈਂਕੜੇ ਚਿੱਠੀਆਂ ਨੇ। ਇਹ ਤੁਸੀਂ ਦੇਖੋਗੇ, ਜੇ ਸੰਜੀਵ ਕੁਮਾਰ ਜੀ ਤੋਂ ਦਿਖਾ ਲਓਗੇ, ਜਦੋਂ ਅਸੀਂ ਇੱਧਰੋਂ ਵੀ ਸ਼ੁਰੂ ਕਰਦੇ ਹਾਂ ਤੇ ਬਹੁਤ ਅਨੇਕਾਂ, ਇਹ ਸੈਂਕੜੇ ਤੋਂ ਜ਼ਿਆਦਾ ਹੀ ਆ। ਇਹ ਸੈਂਕੜੇ, ਇੱਕ ਸੈਂਕੜਾ ਇਹਨਾਂ ਨੇ ਕਿਹਾ, ਇਹ ਇੱਕ ਸੈਂਕੜੇ ਤੋਂ ਨਹੀਂ, ਇਹ ਸੈਂਕੜਿਆਂ ਦੇ ਵਿੱਚ ਗਿਣਤੀ ਹੋਣੀ ਆ, ਜਿਹਦੇ ਵਿੱਚ ਤੁਸੀਂ ਦੇਖਿਆ ਕਿ ਪ੍ਰਧਾਨ ਮੰਤਰੀ ਤੋਂ ਲੈ ਕੇ ਵੱਖਰੀਆਂ ਵੱਖਰੀਆਂ ਸ਼ਖਸੀਅਤਾਂ ਤੁਹਾਨੂੰ ਦੱਸਿਆ ਹੀ ਆ, ਰਾਸ਼ਟਰਪਤੀ, ਪ੍ਰਧਾਨ ਮੰਤਰੀ, ਮੁੱਖ ਮੰਤਰੀ ਤੇ ਅਮਿਤਾਭ ਬੱਚਨ ਜੀ। ਇਹ ਮਦਰ ਟਰੇਸਾ ਦੀ ਮੌਤ 'ਤੇ ਇਹਨਾਂ ਨੇ ਇੱਕ ਖਤ ਲਿਖਿਆ ਸੀ, ਉਹਦਾ ਜਵਾਬ ਉਹਨਾਂ ਦੀ ਸੰਸਥਾ ਵੱਲੋਂ, ਹਾਂਜੀ, ਉਹਦਾ ਜਵਾਬ ਕਲਕੱਤਾ ਤੋਂ ਆਇਆ ਹੋਇਆ ਆ। ਤੇ ਬਾਕੀ ਇਹਨਾਂ ਦੀ ਅਖਬਾਰਾਂ ਨਾਲ ਬਹੁਤ ਖਤੋ ਖਿਤਾਬਤ ਆ, ਦਾ ਹਿੰਦ ਸਮਾਚਾਰ ਗਰੁੱਪ ਨਾਲ ਤੇ ਅਜੀਤ ਗਰੁੱਪ ਨਾਲ ਇਹਨਾਂ ਦੀਆਂ ਬੜੀਆਂ ਚਿੱਠੀਆਂ ਲਿਖੀਆਂ ਆ ਔਰ ਦੋਨਾਂ ਦੇ ਵਿੱਚ ਇਹਨਾਂ ਦੇ ਬਾਰੇ ਸ਼ਾਇਆ ਵੀ ਕੀਤਾ ਗਿਆ ਹੈਗਾ। ਆਹ ਤੁਸੀਂ ਇੱਕ ਹੋਰ ਦੇਖ ਸਕਦੇ ਆ, ਜਿਹੜਾ ਤੁਹਾਨੂੰ ਦੱਸਦੇ ਆ, ਪੀ ਏ ਸੰਗਮਾ ਜੀ ਦਾ ਪਹਿਲਾਂ ਵੀ ਤੁਹਾਨੂੰ ਦੱਸਿਆ, ਲੋਕ ਸਭਾ ਦੇ ਜਿਹੜੇ ਸੀਗੇ ਸਪੀਕਰ, ਉਹਨਾਂ ਦਾ 8 ਜਨਵਰੀ 1998 ਦਾ ਲਿਖਿਆ ਇਹ ਜਿਹੜਾ ਹੈਗਾ ਜਵਾਬ ਦਿੱਤਾ ਇਹਨਾਂ ਦੇ ਖਤ ਦਾ। ਤੇ ਤੁਸੀਂ ਦੇਖਦੇ ਆ ਇਹ ਜਿਹੜਾ ਹੈਗਾ ਆਪਣੇ, ਹਾਂਜੀ, GMC ਬਾਲ ਜੋਗੀ ਜੀ, ਇਹ ਵੀ ਲੋਕ ਸਭਾ ਦੇ ਅਧਿਅਕਸ਼ ਰਹੇ ਆ 3 ਅਪ੍ਰੈਲ 1998 ਨੂੰ। ਤਾਂ ਇਹਨਾਂ ਦਾ ਵੀ ਇਹ ਖਤ ਹੈਗਾ ਜਿਹੜਾ ਬੜਾ ਮੁੱਲਵਾਨ ਆ। ਤੇ ਤੁਸੀਂ ਦੇਖੋਗੇ, ਇੱਕ BJP ਦੇ ਦੋਸਤੋ ਬਹੁਤ ਵੱਡੇ ਨੇਤਾ ਹੋਏ ਆ ਜਿਹੜੇ ਕਦੀ ਪ੍ਰਧਾਨ ਮੰਤਰੀ ਦੇ ਦਾਅਵੇਦਾਰ ਸੀਗੇ, ਪ੍ਰਮੋਦ ਮਹਾਜਨ ਜੀ, ਜਿਨ੍ਹਾਂ ਦੀ ਅਸਮੇਂ ਮੌਤ ਹੋ ਗਈ ਸੀਗੀ, ਉਹਨਾਂ ਦੇ ਵੱਲੋਂ ਦੇਖੋ ਲਿਖਿਆ ਆ ਇੱਕ ਲੈਟਰ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਗੱਲ ਹੈਗੀ ਆ। ਆਹ ਤੁਸੀਂ ਦੇਖ ਸਕਦੇ ਆ ਪ੍ਰੇਮ ਕੁਮਾਰ ਧੂਮਲ ਜੀ, ਜਿਹੜੇ ਹੈਗੇ ਆ ਮੁੱਖ ਮੰਤਰੀ, ਤੇ ਉਹਨਾਂ ਦਾ ਜਿਹੜਾ ਦਿੱਤਾ ਹੈ ਜਵਾਬ ਹੈਗਾ, ਹੈ ਨਾ, ਖਤ ਦਾ, ਹੈ ਨਾ ਜੀ। ਤੇ ਤੁਸੀਂ ਇਸ ਤਰੀਕੇ ਨਾਲ ਦੇਖੋਗੇ, ਆਪਣੇ ਇਹ ਹੈਗੇ ਆ ਜੀ ਹਾਂਜੀ, ਅਰਜੁਨਾ ਅਵਾਰਡੀ, ਆਪਾਂ ਖਿਡਾਰੀਆਂ ਦੀ ਗੱਲ ਨਹੀਂ ਕੀਤੀ ਸੀ। ਅਰਜੁਨਾ ਅਵਾਰਡੀ ਸੁਰਿੰਦਰ ਸਿੰਘ ਸੋਢੀ ਜੀ, ਜਿਹੜੇ ਉਸ ਸਮੇਂ SSP ਸਨ, ਨਵਾਂ ਸ਼ਹਿਰ ਸਨ ਜੀ, ਉਹਨਾਂ ਦਾ ਲਿਖਿਆ ਆ। ਫਿਰ ਮੇਨਕਾ ਗਾਂਧੀ ਜੀ ਦਾ, ਜਿਹੜੇ ਹੈਗੇ ਆ, ਜਿਨ੍ਹਾਂ ਨੇ ਬਹੁਤ ਕੰਮ ਕੀਤਾ, ਮੇਨਕਾ ਗਾਂਧੀ ਜੀ ਦਾ ਵੀ ਲਿਖਿਆ ਹੈਗਾ ਲੈਟਰ। ਅਤੇ ਬਹੁਤ ਸਾਰੀਆਂ ਦੋਸਤੋ, ਕਿਹਦੀਆਂ ਕਿਹਦੀਆਂ ਤੁਹਾਨੂੰ ਗਿਣਾਵਾਂ, ਜਦੋਂ ਤੁਸੀਂ ਆਪ ਮਿਲੋਗੇ ਤੇ ਤੁਸੀਂ ਜਾਣ ਜਾਓਗੇ। ਨਰਿੰਦਰ ਚੰਚਲ, ਨਰਿੰਦਰ ਚੰਚਲ ਜਿਹੜੇ ਭਜਨ ਗਾਇਕੀ ਦੇ ਵਿੱਚ ਬਹੁਤ ਵੱਡਾ ਨਾਂ ਆ। ਆਹ ਤੁਸੀਂ ਦੇਖ ਸਕਦੇ ਆ ਉਹਨਾਂ ਨੇ ਆਪਣੀ ਫੋਟੋ ਵੀ ਭੇਜੀ ਵਾ ਔਰ ਇਹ ਉਹਨਾਂ ਵੱਲੋਂ ਜਿਹੜਾ ਲਿਖਿਆ ਗਿਆ ਖਤ ਆ ਔਰ ਤੁਸੀਂ ਪੜ੍ਹ ਸਕਦੇ ਆ ਨਰਿੰਦਰ ਚੰਚਲ ਜੀ ਦਾ, 13/11/1998 ਨੂੰ ਉਹਨਾਂ ਨੇ ਜਿਹੜਾ ਖਤ ਦਿੱਤਾ ਹੈ। ਇਹ ਵੀ ਇੱਕ ਬੜੀ ਵਧੀਆ ਜਿਹੜੀ ਹੈਗੀ ਆ ਕਮਾਲ ਦੀ ਚੀਜ਼ ਹੈਗੀ ਆ। ਤੇ ਤੁਸੀਂ ਦੇਖ ਸਕਦੇ ਆ, ਅਮਿਤਾਭ ਬੱਚਨ ਜੀ ਦਾ ਇੱਕ ਜਿਹੜਾ ਲੈਟਰ ਆ, ਇਹ ਬੜਾ ਕਮਾਲ ਦਾ ਅਮਿਤਾਭ ਬੱਚਨ ਜੀ ਦਾ, ਤੁਸੀਂ ਪੜ੍ਹ ਸਕਦੇ ਆ। ਉਹਨਾਂ ਨੇ ਜਿਹੜਾ ਜਵਾਬ ਦਿੱਤਾ ਹੋਇਆ ਸੀਗਾ, ਆਹ ਤੁਸੀਂ ਪੜ੍ਹ ਸਕਦੇ ਆ ਅਮਿਤਾਭ ਬੱਚਨ ਜੀ ਦਾ। ਇਹ ਵੀ ਬਹੁਤ ਕਮਾਲ ਦੀ ਚੀਜ਼ ਹੈ ਜਿਹੜੀ ਇਹਨਾਂ ਨੇ ਸਾਂਭੀ ਹੋਈ ਆ। ਇਸੇ ਤਰ੍ਹਾਂ ਤੁਸੀਂ, ਹਾਂਜੀ, ਆਹ ਦੇਖ ਸਕਦੇ ਆ ਕੇ ਆਰ ਨਾਰਾਇਣਨ ਜੀ, ਜਿਹੜੇ ਰਾਸ਼ਟਰਪਤੀ ਸਨ, 30 ਨਵੰਬਰ 1998 ਦਾ ਉਹਨਾਂ ਵੱਲੋਂ ਸਤੀਸ਼ ਜੀ ਦਾ ਜਿਹੜਾ ਪੋਸਟ ਕਾਰਡ ਭੇਜਿਆ ਉਹਦਾ ਜਵਾਬ ਆਇਆ। ਬਹੁਤ ਵੱਡੀ ਇਹ ਜਿਹੜੀ ਹੈਗੀ ਇਹਨਾਂ ਨੇ ਇੱਕ ਜਿਹੜੀ ਚੀਜ਼ ਸਾਂਭੀ ਹੋਈ ਆ, ਤੁਸੀਂ ਦੇਖ ਸਕਦੇ ਆ। ਅਸੀਂ ਇਹੀ ਚਾਹੁੰਦੇ ਆ ਕਿ ਕੋਈ ਨਾ ਕੋਈ ਇਹਨਾਂ ਦਾ ਮੁੱਲ ਪਾਉਣ ਵਾਲਾ ਆਵੇ। ਆਹ ਤੁਸੀਂ ਦੇਖ ਸਕਦੇ ਆ ਬਲਰਾਮ ਜੀ ਦਾਸ ਟੰਡਨ, ਜਿਹੜੇ ਪੰਜਾਬ ਦੇ ਲੋਕਲ ਬਾਡੀ ਮੰਤਰੀ ਸਨ, ਇਹ 1999 ਦਾ ਖਤ ਹੈਗਾ ਜੀ। ਹਾਂਜੀ, ਤੇ ਇਸੇ ਤਰੀਕੇ ਦੇ ਨਾਲ ਤੁਹਾਡੇ ਜਦੋਂ ਤੁਸੀਂ ਵੀਰ ਭੱਦਰ ਸਿੰਘ, ਆਹ ਤੁਸੀਂ ਦੇਖ ਸਕਦੇ ਆ ਵੀਰ ਭੱਦਰ ਸਿੰਘ ਜੀ ਦਾ, ਜਿਹੜੇ ਮੁੱਖ ਮੰਤਰੀ ਵੀ ਬਣੇ, ਉਹਨਾਂ ਦਾ ਜਿਹੜਾ ਹੈਗਾ ਵੱਲੋਂ ਦਿੱਤਾ ਗਿਆ ਜਵਾਬ ਹੈਗਾ ਹੈ ਜੀ। ਆਹ ਮੇਨਕਾ ਗਾਂਧੀ ਜੀ ਦਾ ਜਿਹੜਾ ਹੈਗਾ ਪੀਪਲ ਫਾਰ ਐਨੀਮਲਜ਼, ਇਹ ਤੁਸੀਂ ਦੇਖ ਸਕਦੇ ਆ, ਉਹਨਾਂ ਵੱਲੋਂ ਜਿਹੜਾ ਜਵਾਬ ਸਤੀਸ਼ ਪਾਲ ਜੀ ਦੇ ਖਤ ਦਾ ਦਿੱਤਾ ਗਿਆ। ਇਹ ਆਪਣੇ ਆਪ ਜੀ ਦੇ ਵਿੱਚ ਬਹੁਤ ਕਮਾਲ ਦੀਆਂ ਚੀਜ਼ਾਂ ਇਹਨਾਂ ਨੇ ਸਾਂਭੀਆਂ ਆ। ਤੇ ਆਖਰ ਦੇ ਵਿੱਚ ਮੈਂ ਫਿਰ ਇੱਕ ਵਾਰੀ ਸਤੀਸ਼ ਜੀ ਨੂੰ ਬੇਨਤੀ ਕਰੂੰਗਾ ਕਿ ਡਾਇਨਾ ਹੇਡਨ ਵਾਲੀ ਜ਼ਰੂਰ ਜਿਹੜੀ ਵਿਸ਼ਵ ਸੁੰਦਰੀ ਆ, ਹਾਂਜੀ, ਇਹ ਜਿਹੜਾ ਖਤ ਆਇਆ ਸੀਗਾ ਡਾਇਨਾ ਹੇਡਨ ਜੀ ਦਾ, ਤੁਸੀਂ ਪੜ੍ਹ ਸਕਦੇ ਆ। ਮੈਂ ਸੰਜੀਵ ਕੁਮਾਰ ਜੀ ਨੂੰ ਬੇਨਤੀ ਕਰੂੰਗਾ, ਗ੍ਰੇਟ ਬ੍ਰਿਟੇਨ ਤੋਂ ਆਇਆ ਸੀਗਾ, ਪੋਸਟੇਜ ਪੇਡ। ਇਹ ਹੈਗਾ ਜੀ 1998, 9/6/1998, ਠੀਕ ਹੈ ਜੀ। ਮਿਸਟਰ ਸਤੀਸ਼ ਪਾਲ ਜੀ, ਇਹ ਉਹਨਾਂ ਵੱਲੋਂ ਜਿਹੜਾ ਜਵਾਬ ਦਿੱਤਾ ਗਿਆ ਸੀਗਾ। ਆਹ ਤਸਵੀਰ ਭੇਜੀ ਗਈ ਆ ਨਾਲ, ਤੁਸੀਂ ਫਿਰ ਪੜ੍ਹੋਗੇ, "Dear Satish, keep smiling, Diana Hayden." ਤੇ ਮੈਂ ਹੁਣ ਸਤੀਸ਼ ਜੀ ਨੂੰ ਪੁੱਛਾਂਗਾ, ਸਤੀਸ਼ ਜੀ, ਹੁਣ ਕੀ ਸੁਪਨਾ ਰਹਿ ਗਿਆ? ਆਪਣੀ ਮੰਜ਼ਿਲ ਕਿੱਥੇ ਕੁ ਲੱਗਦੀ, ਜਿਹੜਾ ਤੁਸੀਂ ਗਿਨੀਜ਼ ਬੁੱਕ ਦਾ, ਵਰਲਡ ਰਿਕਾਰਡ ਦਾ ਸੋਚਦੇ ਸੀਗੇ, ਉਹ ਕਿੱਥੇ ਕੁ ਪਹੁੰਚ ਗਿਆ ਤੇ ਕਿੱਥੇ ਕੁ ਲੱਗਦਾ ਕਿ ਪਹੁੰਚ ਜਾਓਗੇ ਜਾਂ ਕਿੱਦਾਂ ਹੈਗਾ?
ਦੇਖੋ, ਜਿਸ ਤਰ੍ਹਾਂ ਜੀ ਰਜਿੰਦਰ ਜੀ ਨੇ ਮੇਰੀ ਇੰਟਰਵਿਊ ਕੀਤੀ ਹੈ, ਹੁਣ ਮੈਨੂੰ ਆਸ ਹੋ ਗਈ ਹੈਗੀ ਹੈ, ਮੀਡੀਆ ਦੇ ਵਿੱਚ ਆ ਗਿਆ ਹੈਗਾ ਜੀ। ਮੈਨੂੰ ਆਸ ਹੈਗੀ ਹੈ ਕਿ ਮੇਰਾ ਕਿਤੇ ਨਾ ਕਿਤੇ ਹੁਣ ਦੁਬਾਰਾ ਫਿਰ ਮੇਰਾ ਸ਼ੌਂਕ ਔਰ ਜਾਗਿਆ ਹੈਗਾ ਜੀ। ਇਹਦੇ ਨਾਲ ਹੀ ਮੇਰਾ ਚੈਨਲਾਂ ਦੇ ਵਿੱਚ ਨਾਂ ਆਊਗਾ ਜੀ, ਤੇ ਗਿਨੀਜ਼ ਬੁੱਕ ਵੱਲ ਨੂੰ ਮੇਰਾ ਇੱਕ ਕਦਮ ਅੱਗੇ ਨੂੰ ਵਧ ਰਿਹਾ ਜੀ।
ਦੋਸਤੋ, ਤੁਸੀਂ ਅੱਜ ਮਿਲੇ ਹੋ ਸਤੀਸ਼ ਪਾਲ ਜੀ, ਬਸੀ ਦੌਲਤ ਖਾਂ ਇਹਨਾਂ ਦਾ ਹੁਸ਼ਿਆਰਪੁਰ ਤੋਂ ਫਗਵਾੜਾ ਰੋਡ ਦੇ ਉੱਤੇ ਪਿੰਡ ਪੈਂਦਾ। ਮਿਹਨਤ ਮਜ਼ਦੂਰੀ ਕਰਦੇ ਨੇ, ਪਰ ਜਿਹੜਾ ਇਹਨਾਂ ਦਾ ਸ਼ੌਕ ਹੈ ਉਹ ਬਹੁਤ ਕਮਾਲ ਦਾ ਹੈ। ਇਹਨਾਂ ਨੇ BA ਤੱਕ ਪੜ੍ਹਾਈ ਕੀਤੀ ਹੈ। ਇੱਕ ਹੋਰ ਜਿਹੜੀ ਗੱਲ ਦੱਸਣੀ ਚਾਹੁੰਦਾ ਸਤੀਸ਼ ਪਾਲ ਜੀ ਬਾਰੇ, ਮਿਹਨਤ ਮਜ਼ਦੂਰੀ ਕਰਦੇ ਹਨ, BA ਤੱਕ ਪੜ੍ਹੇ ਹੋਏ ਹਨ। ਸਰਕਾਰੀ ਕਾਲਜ ਹੁਸ਼ਿਆਰਪੁਰ ਤੋਂ ਇਹਨਾਂ ਨੇ ਆਪਣੇ ਸਮੇਂ ਦੇ ਵਿੱਚ ਪੜ੍ਹਾਈ ਕੀਤੀ ਸੀ। ਇੱਕ ਆਮ ਜਿਹੜਾ ਮੱਧ ਵਰਗੀ ਇਨਸਾਨ ਆ ਜਾਂ ਆਪਾਂ ਕਹਿ ਲਈਏ, ਉਹਦੇ ਲਈ ਇਹਨਾਂ ਦਾ ਸ਼ੌਕ ਤੇ ਇਹਨਾਂ ਦਾ ਜੀਵਨ ਇੱਕ ਬੜੀ ਪ੍ਰੇਰਨਾ, ਜਿੰਦਾ ਦਿਲੀ ਦੀ ਪ੍ਰੇਰਨਾ ਕਿ ਆਪ ਖੁਦ ਨੂੰ ਇਹਨਾਂ ਨੇ ਅਖਬਾਰਾਂ ਨਾਲ, ਮੀਡੀਆ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਜੋੜੀ ਰੱਖਿਆ। ਇਹ ਜਿਹੜਾ ਹੌਲੀ ਹੌਲੀ ਇਹਨਾਂ ਦਾ ਸ਼ੌਕ ਸੀ, ਖਜ਼ਾਨਾ ਇਹਨਾਂ ਕੋਲ ਇਕੱਤਰ ਹੁੰਦਾ ਰਿਹਾ। ਆਸ ਕਰਦੇ ਹਾਂ ਜਲਦੀ ਕਿਤੇ ਨਾ ਕਿਤੇ ਸਰਕਾਰੀ ਤੌਰ ਤੇ, ਕਿਤੇ ਨਾ ਕਿਤੇ ਕੋਈ ਸੰਸਥਾ ਵੱਲੋਂ, Limca Book of World Record India ਵੱਲੋਂ ਜਾਂ ਗਿਨੀਜ਼ ਬੁੱਕ ਵੱਲੋਂ ਜਿਹੜਾ ਇਹਨਾਂ ਦਾ ਸੁਪਨਾ ਆ, ਉਹਨੂੰ ਜ਼ਰੂਰ ਪੂਰਾ ਕਰਨ ਦੇ ਲਈ ਸਾਡੇ ਵੱਲੋਂ, ਤੁਹਾਡੇ ਵੱਲੋਂ ਸਹਿਯੋਗ ਮਿਲੇਗਾ। ਤੇ ਅੱਜ ਕੈਮਰਾਮੈਨ ਸੰਜੀਵ ਕੁਮਾਰ ਜੀ ਦੇ ਨਾਲ ਮੈਂ ਤੁਹਾਡਾ ਆਪਣਾ ਰਜਿੰਦਰ ਹਰਗੜੀਆ, ਹੁਸ਼ਿਆਰਪੁਰ ਤੋਂ। ਧੰਨਵਾਦ।